ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ YouTube channel Ranjeet study tag ਦੇ ਉੱਪਰ। ਹਾਂਜੀ, ਜਿਹੜੀ ਰਾਸ਼ਨ ਕਾਰਡ ਹੈ ਜੀ, ਜਿਹੜੇ ਬਣਨੇ ਸ਼ੁਰੂ ਹੋ ਚੁੱਕੇ ਨੇ ਪਿੰਡ ਪਿੰਡ ਦੇ ਵਿੱਚ, ਜਿਹੜੀ ਉਹਨਾਂ ਦੀ ਵੈਰੀਫਿਕੇਸ਼ਨ ਸਟਾਰਟ ਹੋ ਚੁੱਕੀ ਹੈ। ਜਿਨ੍ਹਾਂ ਦਾ ਪਹਿਲਾਂ ਰਾਸ਼ਨ ਕਾਰਡ ਬਣਿਆ ਹੋਇਆ ਤਾਂ ਉਹਨਾਂ ਦੀ ਜਿਹੜੀ ਉਹ ਪੜਤਾਲ ਕਰਾਉਣੀ, ਉਹਨਾਂ ਦੀ K Y C ਕਰਾਉਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਰਕਾਰ ਵੱਲੋਂ ਇਹ ਆਦੇਸ਼ ਹੈ ਕਿ ਜੇ ਪਰਿਵਾਰ ਦੇ ਵਿੱਚ ਛੇ ਮੈਂਬਰ ਨੇ ਤਾਂ ਉਹ ਛੇ ਮੈਂਬਰਾਂ ਦੀ ਜਿਹੜੀ K Y C ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਉਹਦੇ ਵਿੱਚ ਜਿਹੜੇ ਫਿੰਗਰਪ੍ਰਿੰਟਸ ਲਏ ਜਾਣਗੇ ਤੁਹਾਡੇ ਤੋਂ, ਤਾਂ ਜਿਸ ਵੀ ਬੰਦੇ ਦੇ ਫਿੰਗਰਪ੍ਰਿੰਟਸ ਲਏ ਜਾਂਦੇ ਨੇ ਸਿਰਫ ਉਹਨਾਂ ਨੂੰ ਹੀ ਰਾਸ਼ਨ ਮਿਲਣਾ ਗਾ। ਜਿਵੇਂ ਪਰਿਵਾਰ 'ਚ ਛੇ ਮੈਂਬਰ ਤਾਂ ਛੇ ਜਣਿਆਂ ਨੂੰ ਹੀ ਰਾਸ਼ਨ ਮਿਲਣਾ ਗਾ। ਅਗਰ ਕੋਈ ਫਿੰਗਰਪ੍ਰਿੰਟਸ ਨਹੀਂ ਦੇ ਪਾਉਂਦਾ ਪਰਿਵਾਰ ਦਾ ਮੈਂਬਰ ਤਾਂ ਜਿਹੜਾ ਉਹਦਾ ਕਾਰਡ ਦੇ ਵਿੱਚੋਂ ਨਾਂ ਜਿਹੜਾ ਉਹ ਕੱਟ ਦਿੱਤਾ ਜਾਵੇਗਾ। ਇਸੇ ਤਰ੍ਹਾਂ ਹੀ ਜਿਹੜੇ ਆਪਣੇ ਰਾਸ਼ਨ ਕਾਰਡ ਨੇ ਉਹ ਨਵੇਂ ਬਣਨੇ ਸ਼ੁਰੂ ਹੋ ਚੁੱਕੇ ਨੇ, ਤਾਂ ਤੁਸੀਂ ਆਪਣੇ ਜਿਹੜੇ ਜਿਨ੍ਹਾਂ ਦੀ ਨਵੀਂ ਮੈਰਿਜ ਵਗੈਰਾ ਹੋਈ ਹੈ ਜਾਂ ਜਿਹੜੇ ਅੱਡ ਹੋ ਚੁੱਕੇ ਨੇ, ਜਿੱਦਾਂ ਦੋ ਫੈਮਲੀਆਂ ਹੁੰਦੀਆਂ ਅਲੱਗ ਹੋ ਜਾਂਦੀਆਂ, ਤਾਂ ਉਹ ਆਪਣੇ ਜਿਹੜੇ ਹੁਣ ਰਾਸ਼ਨ ਕਾਰਡ ਉਹ ਬਣਾ ਸਕਦੇ ਨੇ। ਇਸੇ ਦੇ ਨਾਲ ਅਗਰ ਆਪਣੇ ਪਰਿਵਾਰ ਦੇ ਵਿੱਚ ਕੋਈ ਬੱਚਾ ਜਨਮ ਲੈਂਦਾ ਜਾਂ ਕੋਈ ਬੱਚੇ ਦਾ ਨਾਂ ਰਹਿ ਗਿਆ ਸੀ ਐਡ ਹੋਣ ਬਿਨਾਂ, ਤਾਂ ਤੁਸੀਂ ਹੁਣ ਉਹ ਡਿਪੂ ਹੋਲਡਰਾਂ ਕੋਲੇ ਜਾ ਕੇ ਉਹ ਵੀ ਆਪਣਾ ਜਿਹੜਾ ਐਡ ਕਰਵਾ ਸਕਦੇ ਹੋ। ਹਾਂਜੀ, ਹੁਣ ਉਹਨਾਂ ਨੂੰ ਵੱਡਾ ਜਿਹੜਾ ਝਟਕਾ ਉਹ ਲੱਗ ਸਕਦਾ ਗਾ, ਜਿਹੜੇ ਜਾਂ ਤਾਂ ਗੌਰਮੈਂਟ ਜੋਬ ਕਰਦੇ ਨੇ ਜਾਂ ਜਿਹੜੇ ਇਸ ਦੇ ਯੋਗ ਨਹੀਂ ਸੀ, ਉਹਨਾਂ ਨੇ ਕਾਰਡ ਬਣਾ ਰੱਖੇ ਨੇ। ਤਾਂ ਸਰਕਾਰ ਵੱਲੋਂ ਜਿਹੜੀ ਇਹ ਪੜਤਾਲ ਕੀਤੀ ਜਾ ਰਹੀ ਹੈ ਤਾਂ ਉਹ ਪੂਰਾ ਵੈਰੀਫਿਕੇਸ਼ਨ ਹੋ ਕੇ ਫਿਰ ਹੀ ਉਹ ਤੁਹਾਡਾ ਜਿਹੜਾ ਉਹ ਤੁਹਾਡਾ ਉਹ ਕਾਰਡ ਬਣਨਾ ਗਾ। ਜੇ ਬਣਿਆ ਹੋਇਆ, ਅਗਰ ਵੈਰੀਫਿਕੇਸ਼ਨ ਦੇ ਵਿੱਚ ਤੁਸੀਂ ਗਲਤ ਪਾਏ ਜਾਂਦੇ ਹੋ ਤਾਂ ਤੁਹਾਡਾ ਜਿਹੜਾ ਸਰਕਾਰ ਵੱਲੋਂ ਕਾਰਡ ਉਹ ਕੱਟ ਦਿੱਤਾ ਜਾਵੇਗਾ। ਹਾਂਜੀ, ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੀ ਵੈਰੀਫਿਕੇਸ਼ਨ ਆ ਉਹ ਆਪਣੀ ਫਿੰਗਰਪ੍ਰਿੰਟ ਲੱਗ ਕੇ ਹੋਣੀ ਆ, ਕਿਉਂਕਿ ਕੁਛ ਇੱਦਾਂ ਦੇ ਨੇ ਜਿਹੜੇ ਆਪਣੇ ਪਿੰਡ ਜਾਂ ਮੁਹੱਲੇ 'ਚ ਜਾਂ ਗਲੀ 'ਚ ਰਹਿੰਦੇ ਨਹੀਂ ਗੇ, ਉਹ ਬਾਹਰ ਰਹਿੰਦੇ ਨੇ ਜਾਂ ਆਊਟ ਆਫ ਸਟੇਸ਼ਨ ਰਹਿੰਦੇ ਨੇ, ਤਾਂ ਉਹ ਰਾਸ਼ਨ ਲੈ ਰਹੇ ਨੇ, ਤਾਂ ਉਹਨਾਂ ਦਾ ਵੀ ਰਾਸ਼ਨ ਜਿਹੜਾ ਉਹ ਕੱਟ ਦਿੱਤਾ ਜਾਵੇਗਾ, ਕਿਉਂਕਿ ਉਹ ਫਿੰਗਰ ਪ੍ਰਿੰਟ ਲੈਣਗੇ, ਉਹ ਦੇਣੀ ਬਹੁਤ ਜ਼ਰੂਰੀ ਆ। ਤਾਂ ਇਹ ਚੀਜ਼ ਨੂੰ ਸਾਰੇ ਨੋਟ ਕਰ ਲੈਣ। ਹਾਂਜੀ, ਅਗਰ ਵੀਡੀਓ ਵਿੱਚ ਦਿੱਤੀ ਜਾਣਕਾਰੀ ਤੁਹਾਨੂੰ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।